ਪੰਜਾਬ ਦੇ ਪਿੰਡਾਂ ਦੇ ਵਿੱਚ ਜ਼ਗੀਰਦਾਰ ਤੇ ਲੰਬੜਦਾਰ ਬੈਠੇ ਨੇ, ਇਹਨਾਂ ਨੇ ਆਪਦੀ ਅਣਖ ਗੋਰਿਆਂ ਨੂੰ ਵੇਚੀ ਹੋਈ ਆ।
ਹੂੰ।
ਇਹਨਾਂ ਇਹਨਾਂ ਲੰਬੜਦਾਰਾਂ ਨੇ ਤੇ ਇਹਨਾਂ ਜ਼ਗੀਰਦਾਰਾਂ ਨੇ ਆਪਦੀਆਂ ਧੀਆਂ, ਆਪਦੀਆਂ ਭੈਣਾਂ ਗੋਰਿਆਂ ਨੂੰ ਵੇਚੀਆਂ ਨੇ, ਜਿਹਦੇ ਵੱਟੇ ਇਹਨਾਂ ਨੂੰ ਐਡੀਆਂ ਐਡੀਆਂ ਜ਼ਗੀਰਦਾਰੀਆਂ, ਐਡੀਆਂ ਐਡੀਆਂ ਲੰਬੜਦਾਰੀਆਂ ਮਿਲੀਆਂ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫੇਰ ਸਾਰੀ ਸੰਗਤ ਨੂੰ।
ਹਾਂਜੀ ਹਾਂਜੀ।
ਹਾਂਜੀ ਭਾਜੀ, ਖਾਲਸਾ ਜੀ ਫਤਿਹ।
ਸ਼ਾਰਟ ਰੱਖਿਓ, ਟਾਈਮ ਹੋ ਗਿਆ।
ਹਾਂਜੀ ਹਾਂਜੀ ਸੁਖਦੇਵ ਭਾਜੀ ਇੱਕ ਗੱਲ ਕਰ ਰਹੇ ਸੀ ਵੀ ਪਰਿਵਾਰ ਦੀ ਅਣਖ, ਪਰਿਵਾਰ ਕਿੱਥੇ ਆ ਗਿਆ, ਜਿੱਥੇ ਬਾਬਾ ਜੋਨੀ ਕਹਿ ਰਿਹਾ ਆ ਭਾਜੀ ਆਓ ਪਾਓ, ਹਨਾ, ਉਹ ਪਾਓ ਭਾਜੀ ਦਾ ਉਹਨੇ ਅਹ ਮੂਹਰਲਾ ਸ਼ਬਦ ਮਗਰ ਕਰਤਾ ਤੇ ਮੂੰਹ ਮਗਰਲਾ ਮੂਹਰੇ ਕਰਤਾ, ਉਹਦੇ ਨਾਲ ਮੀਨਿੰਗ ਹੀ ਚੇਂਜ ਹੋ ਗਿਆ ਉਹਦਾ।
ਹੂੰ। ਬਿਲਕੁਲ।
ਬਿਲਕੁਲ।
ਇਹ ਕਹਿ ਇਹ ਜਿਹੜੀ ਗੱਲ ਕਹਿ ਰਹੇ ਨੇ ਵੀ ਉਹ ਪਰਿਵਾਰ ਕਿੱਥੇ ਆ ਜਾਂ ਉਹਦੀ ਅਣਖ ਕਿੱਥੇ ਆ, ਇਹ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਜ਼ਰੀਏ ਸਮਝਾਉਣਾ।
ਹੂੰ।
ਹੂੰ।
ਇਹ ਜਿਹੜੇ ਲੋਕ ਨੇ, ਤੁਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਰਹਿੰਦੇ ਹੋ, ਕਹਿੰਦੇ ਪ੍ਰਚਾਰਕਾਂ ਨੂੰ ਸੱਦਦੇ ਆ, ਉਦੋਂ ਬਾਅਦ ਜਿਹੜੇ ਬੰਦੇ ਸਪਾਂਸਰ ਕਰਦੇ ਆਗੇ ਤੇ ਉਹ ਪ੍ਰਚਾਰਕਾਂ ਦੇ ਨਾਂ ਤੇ ਪ੍ਰਚਾਰਕਾਂ ਨਾਲੋਂ ਵੀ ਵੱਧ ਪੈਸੇ ਇਕੱਠੇ ਕਰਦੇ ਆ।
ਬਿਲਕੁਲ।
ਹਾਂ।
ਇਹ ਪਤਾ ਨਹੀਂ ਕਿੰਨੀ ਕੁ ਸੱਚਾਈ ਹੈ ਤੇ ਕਿੰਨੀ ਕੁ ਨਹੀਂ ਹੈ, ਤੁਸੀਂ ਦੱਸ ਸਕਦੇ ਹੋ। ਪਰ ਜਿੱਥੇ ਪੰਜਾਬੀਆਂ ਨੂੰ ਪਬਲਿਸਿਟੀ ਮਿਲਦੀ ਹੋਵੇ ਤੇ ਪੈਸੇ ਮਿਲਦੇ ਹੋਣ, ਉਸ ਚੀਜ਼ ਦੇ ਵਿੱਚ ਪੰਜਾਬੀ ਆਪਦਾ ਜ਼ਮੀਰ ਮਾਰਨ ਲੱਗੇ ਟਾਈਮ ਨਹੀਂ ਲਾਉਂਦੇ, ਆਪਦੀ ਅਣਖ ਮਾਰਨ ਲੱਗੇ ਟਾਈਮ ਨਹੀਂ ਲਾਉਂਦੇ।
ਬਿਲਕੁਲ। ਹੂੰ।
ਇਹਦੀ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ। ਇੱਕ ਮੈਂ ਨਾ ਕੋਈ ਬਾਬਾ ਸੀਗਾ ਇੱਥੇ, ਕੋਈ ਨੋਟ ਨੂਟ ਵੰਡਦਾ ਸੀ ਪੰਜਾਬ 'ਚ,
ਹਾਂ।
ਹੂੰ
ਉਹ ਦਸ ਗੁਣਾ ਕਰਕੇ ਪੈਸੇ ਦਿੰਦਾ ਸੀ। ਉਹ ਸਰੇਆਮ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਟੇਜ ਲਾ ਕੇ ਜਿਹੜੇ ਲੋਕਾਂ ਨੂੰ ਪੈਸੇ ਦਿੰਦਾ ਸੀ, ਉਹਨਾਂ ਬੁੜੀਆਂ ਨੂੰ, ਉਹਨਾਂ ਔਰਤਾਂ ਨੂੰ ਇਹ ਕਹਿੰਦਾ ਸੀ, ਕਹਿੰਦਾ ਹੁਣ ਤਾਂ ਤੁਹਾਨੂੰ ਬਥੇਰੇ ਪੈਸੇ ਦੇਤੇ, ਥੋੜਾ ਜਿਹਾ ਸਬਰ ਕੇ ਆਇਆ ਕਰੋ,
ਹੂੰ ਹੂੰ ਹੂੰ
ਹਾਂ।
ਹੂੰ
ਥੋੜੀ ਜਿਹੀ ਮੂੰਹ ਤੇ ਪਾਊਡਰ ਪੂਡਰ ਲਾ ਲਿਆ ਕਰੋ, ਤੁਹਾਡੇ ਮੂੰਹ ਕੰਨੀ ਦੇਖਣ ਨੂੰ ਜੀ ਨਹੀਂ ਕਰਦਾ। ਇਹ ਗੱਲਾਂ ਗੁਰੂ ਘਰ ਦੇ ਵਿੱਚ ਬੈਠ ਕੇ ਕਰਿਆ ਕਰਦਾ ਸੀ ਉਹ ਬੰਦਾ।
ਹੂੰ ਹੂੰ।
ਹੁਣ ਗੱਲ ਸਮਝਣ ਵਾਲੀ ਇਹ ਆ ਵੀ ਉਹਨਾਂ ਔਰਤਾਂ ਦੇ ਬੰਦੇ, ਉਹਨਾਂ ਔਰਤਾਂ ਦੇ ਬੱਚੇ, ਉਹਨਾਂ ਔਰਤਾਂ ਦੇ ਸਹੁਰੇ, ਉਹਨਾਂ ਔਰਤਾਂ ਦੇ ਪਿਓ, ਉਹਨਾਂ ਔਰਤਾਂ ਦੇ ਭਾਈ ਉਸ ਸਭਾ ਦੇ ਵਿੱਚ ਮੌਜੂਦ ਹੁੰਦੇ ਸੀ।
ਹੂੰ।
ਆਹ ਅਣਖ ਆ ਇਹਨਾਂ ਲੋਕਾਂ ਦੀ।
ਹੂੰ।
ਇਹ ਸ਼ੋਹਰਤ ਤੇ ਦੌਲਤ ਪਿੱਛੇ ਤਾਂ ਇਹ ਸਭ ਕੁਝ ਵੇਚ ਦਿੰਦੇ ਨੇ। ਇਹਦੀ ਐਗਜ਼ਾਮਪਲ ਜੇ ਤੁਹਾਨੂੰ ਦੱਸਦੇ ਆ, ਜਿਹੜੇ ਪੰਜਾਬ ਦੇ ਪਿੰਡਾਂ ਦੇ ਵਿੱਚ ਜ਼ਗੀਰਦਾਰ ਤੇ ਲੰਬੜਦਾਰ ਬੈਠੇ ਨੇ, ਇਹਨਾਂ ਨੇ ਆਪਦੀ ਅਣਖ ਗੋਰਿਆਂ ਨੂੰ ਵੇਚੀ ਹੋਈ ਆ।
ਹੂੰ।
ਇਹਨਾਂ ਇਹਨਾਂ ਲੰਬੜਦਾਰਾਂ ਨੇ ਤੇ ਇਹਨਾਂ ਜ਼ਗੀਰਦਾਰਾਂ ਨੇ ਆਪਦੀਆਂ ਧੀਆਂ, ਆਪਦੀਆਂ ਭੈਣਾਂ ਗੋਰਿਆਂ ਨੂੰ ਵੇਚੀਆਂ ਨੇ, ਜਿਹਦੇ ਵੱਟੇ ਇਹਨਾਂ ਨੂੰ ਐਡੀਆਂ ਐਡੀਆਂ ਜ਼ਗੀਰਦਾਰੀਆਂ, ਐਡੀਆਂ ਐਡੀਆਂ ਲੰਬੜਦਾਰੀਆਂ ਮਿਲੀਆਂ ਨੇ। ਅੱਜ ਚਾਹੇ ਉਹ ਧੌਣ ਚੱਕ ਕੇ ਗੱਲ ਕਰਦੇ ਹੋਣ, ਪਰ ਉਹਦਾ ਇਤਿਹਾਸ ਨਾ ਲੋਕਾਂ ਨੂੰ ਭੁੱਲਿਆ, ਨਾ ਉਹਨਾਂ ਨੂੰ ਆਪ ਭੁੱਲਿਆ ਵੀ ਸਾਡੇ ਪੁਰਖਿਆਂ ਨੇ ਕੀ ਕੀਤਾ।
ਹੂੰ।
ਇਹ ਪੰਜਾਬੀ ਮੋਹਰੀ ਨੇ ਆਪਦਾ ਜ਼ਮੀਰ ਵੇਚਣ 'ਚ। ਸੌਰੀ, ਥੋੜਾ ਟਾਈਮ ਥੋੜਾ ਜਿਹਾ ਵੱਧ ਲੈ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ।